ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ ਜੀ ਪਿੰਡ ਲਹਿਰਾ ਬੇਟ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜੀ। ਸੋ ਦੋਸਤੋ, ਇਸ ਦੇ ਓਨਰ ਹਨ ਬਾਈ ਗੁਰਵਿੰਦਰ ਸਿੰਘ ਜੀ। ਉਹਨਾਂ ਦੇ ਮੋਬਾਈਲ ਨੰਬਰ ਦੋਸਤੋ ਆ ਵੀਡੀਓ ਦੇ ਵਿੱਚ ਹਨ ਦਿੱਤੇ ਗਏ, ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਜਿਹੜੀਆਂ ਇਹ ਝੋਟੀਆਂ ਦੋਸਤੋ ਖਰੀਦ ਸਕਦੇ ਹੋ। ਸੋ ਦੋਸਤੋ, ਆਪਾਂ ਗੱਲ ਕਰੀਏ ਤਾਂ ਅੱਜ ਆਪਾਂ ਇਹ ਤੁਹਾਨੂੰ ਤਿੰਨ ਝੋਟੀਆਂ ਦਿਖਾਉਣ ਜਾ ਰਹੇ ਹਾਂ ਜੀ। ਪਹਿਲੀ ਝੋਟੀ ਦੀ ਗੱਲ ਕਰੀਏ ਦੋਸਤੋ ਤਾਂ ਦੂਜਾ ਸੂਆ ਇਸ ਵਾਰ ਸੂਈ ਹੈਗੀ ਏ, ਇੱਕ ਮਹੀਨਾ ਹੋ ਗਿਆ ਦੋਸਤੋ ਸੂਈ ਨੂੰ। ਮਗਰ ਜਿਹੜਾ ਬੱਚਾ ਹੈਗਾ ਉਹ ਮੇਲ ਕਾਫ ਹੈਗਾ ਦੋਸਤੋ, ਕੱਟਾ ਹੈਗਾ ਮਗਰ। ਝੋਟੀ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ, ਦੂਜਾ ਸੂਆ ਇਹ ਸੂਈ ਹੈਗੀ ਹੈ ਵੀਰਿਓ। ਬਾਕੀ ਜੇ ਮਿਲਕ ਦੀ ਗੱਲ ਕਰਦੇ ਹਾਂ ਜੀ, ਮਿਲਕ ਪੰਦਰਾਂ ਲੀਟਰ ਬਿਲਕੁਲ ਚੁਆਈ ਦਾ ਮਿਲਕ ਪੰਦਰਾਂ ਲੀਟਰ ਦੁੱਧ ਹੈਗਾ ਥੱਲੇ। ਜਿਹੜਾ ਮੇਰਾ ਵੀਰ ਮਰਜ਼ੀ ਦੋ ਟਾਈਮ ਦੀ ਚੁਆਈ ਆਪਣੀ ਤਸੱਲੀ ਜ਼ਰੂਰ ਕਰ ਸਕਦਾ ਕਰਕੇ। ਪੰਦਰਾਂ ਲੀਟਰ ਦੁੱਧ ਦੋਸਤੋ ਇਸ ਝੋਟੀ ਦੇ ਥੱਲੇ ਹੈਗਾ। ਧਾਰ ਦੀ ਬਹੁਤ ਜ਼ਿਆਦਾ ਚੰਗੀ ਸਾਫ਼ ਹੈਗੀ ਆ। ਹਵਾਨਾ ਤੁਸੀਂ ਦੋਸਤੋ ਵੇਖ ਸਕਦੇ ਹੋ। ਅਡਰ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਚੰਗੀ ਸੋਹਣੀ ਅਡਰ ਦੀ ਕੁਆਲਿਟੀ ਹੈਗੀ ਆ। ਗਿੱਠ ਗਿੱਠ ਦੀ ਵਿੱਥੀ ਹੈ ਦੋਸਤੋ ਥਣਾਂ ਦੀ, ਬਹੁਤ ਵਧੀਆ। ਅਗਲੇ ਮਗਰਲੇ ਥਣਾਂ ਦਾ ਗੈਪ ਵੀ ਬਾਕੀ ਕਾਫੀ ਜ਼ਿਆਦਾ ਸੋਹਣਾ ਬਾ ਕਮਾਲ ਹੈਗਾ। ਬਾਕੀ ਝੋਟੀ ਦੋਸਤੋ ਜਿਹੜੀ ਕੱਦ ਕਾਠ ਦੀ ਆ, ਵਜਨ ਦੇ ਵਿੱਚ ਵੀ ਝੋਟੀ ਕਾਫੀ ਸੋਹਣੀ ਆ, ਕੱਦ ਕਾਠ ਵੀ ਕਾਫੀ ਜ਼ਿਆਦਾ ਉੱਚਾ ਲੰਬਾ ਹੈ, ਵੇਲ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ ਝੋਟੀ ਦੀ। ਭਾਂਡਾ ਦੋਸਤੋ ਤੁਸੀਂ ਵੇਖ ਸਕਦੇ ਹੋ, ਅਡਰ ਕਾਫੀ ਜ਼ਿਆਦਾ ਸੋਹਣਾ ਹੈਗਾ। ਬਾਕੀ ਚੰਗੀ ਸੋਹਣੀ ਸ਼ੌਕੀਨ ਇਹ ਝੋਟੀ ਹੈਗੀ ਆ ਵੀਰਿਓ। ਜੇ ਦੋਸਤੋ ਆਪਾਂ ਦੂਜੀ ਇਸ ਝੋਟੀ ਦੀ ਗੱਲ ਕਰੀਏ ਤਾਂ ਦੋਸਤੋ ਇਹ ਤੀਜਾ ਸੂਆ ਇਸ ਵਾਰ ਸੂਈ ਹੈਗੀ ਆ। ਚਾਰ ਦਿਨ ਹੋ ਗਏ ਹਨ ਦੋਸਤੋ ਇਸ ਨੂੰ ਸੂਈ ਨੂੰ। ਬਾਕੀ ਜਿਹੜਾ ਇਸ ਮਗਰ ਕਾਫ ਹੈਗਾ ਉਹ ਵੀ ਮੇਲ ਕਾਫ ਹੈਗਾ ਦੋਸਤੋ, ਕੱਟਾ ਹੈਗਾ ਇਸ ਮਗਰ ਵੀ। ਦੁੱਧ ਦੋਸਤੋ ਇਸ ਦਾ ਇਸ ਟਾਈਮ ਜਿਹੜਾ ਬੌਲੇ ਦੇ ਵਿੱਚ ਦਸ ਲੀਟਰ ਜਿਹੜਾ ਤਿਆਰ ਹੈਗਾ। ਮੇਰੇ ਵੀਰ ਕੋਈ ਵੀ ਜਿਹੜੇ ਖਰੀਦਣਾ ਚਾਹਣ ਇਸ ਆਪਣਾ ਮੱਝ ਨੂੰ, ਸੋ ਦੋਸਤੋ ਆਪਣੀ ਤੁਸੀਂ ਦੋ ਡੰਗ ਦੀ ਚੁਆਈ ਬਿਲਕੁਲ ਤਸੱਲੀ ਨਾਲ ਕਰਨੀ ਹੈਗੀ ਆ। ਆ ਦਸ ਲੀਟਰ ਦਾ ਬੌਲਾ ਅੱਜ ਚੌਥੇ ਦਿਨ ਦਾ ਦੋਸਤੋ ਤਿਆਰ ਹੈਗਾ। ਦੋਸਤੋ ਜੇ ਇਸ ਦੀ ਮਿਲਕ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਇਹ ਪੰਦਰਾਂ ਲੀਟਰ ਦੀ ਚੁਆਈ ਬੜੇ ਆਰਾਮ ਨਾਲ ਕਰਵਾਊਗੀ ਮੱਝ। ਵੈਸੇ ਦੋਸਤੋ ਤੁਸੀਂ ਵੇਖ ਸਕਦੇ ਹੋ ਕਾਫੀ ਜ਼ਿਆਦਾ ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ ਹੈਗਾ, ਵਜਨਦਾਰ ਇਹ ਦੋਸਤੋ ਜਿਹੜੀ ਮੱਝ ਹੈਗੀ ਆ। ਤੀਜਾ ਸੂਆ ਇਸ ਵਾਰ ਸੂਈ ਹੈਗੀ ਆ। ਮਗਰ ਤੁਹਾਨੂੰ ਕਾਫ ਆਪਾਂ ਦੱਸ ਦਿੱਤਾ ਜੀ ਮੇਲ ਹੈਗਾ, ਇੱਕ ਥਣ ਮੂਹਰਲਾ ਵਾਈਟ ਹੈਗਾ ਦੋਸਤੋ। ਬਾਕੀ ਜਿਹੜੀ ਬਿੱਥੀ ਆ, ਥਣਾਂ ਦਾ ਗੈਪ ਕਾਫੀ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਵਧੀਆ ਆਕਰਸ਼ਕ ਦੋਸਤੋ ਅਡਰ ਹੈਗਾ, ਕਾਫੀ ਜ਼ਿਆਦਾ Extraordinary ਜਿਹੜੀ ਮੱਝ ਦਾ ਅਡਰ ਦੋਸਤੋ ਹੈਗਾ, ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆ ਹੀ ਰਿਹਾ ਹੋਵੇਗਾ। ਬਾਕੀ ਇਸ ਦਾ ਜਿਹੜਾ ਦੋਸਤੋ ਦੁੱਧ ਹੈਗਾ, ਬਾਈ ਹੋਣਾ ਕਿਹਾ ਵੀ ਤਸੱਲੀ ਦੇ ਨਾਲ ਪੰਦਰਾਂ ਲੀਟਰ ਚੁਆਈ ਕਰਵਾਏਗੀ। ਸੋ ਦੋਸਤੋ ਜਿਹੜੀ ਆਪਾਂ ਤੀਜੀ ਇਸ ਮੱਝ ਦੀ ਗੱਲ ਕਰੀਏ ਤਾਂ ਦੋਸਤੋ ਇਹ ਵੀ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਆ। ਅੱਖ ਬਿੱਲੀ ਲੱਗੀ ਹੈਗੀ ਆ, ਸਿੰਗ ਬਣਤਰ ਤੁਸੀਂ ਵੇਖ ਸਕਦੇ ਹੋ। ਪਿੱਠ ਪੂੜਾ ਇਸ ਮੱਝ ਦਾ ਵੀ ਪਹਿਲੀਆਂ ਮੱਝਾਂ ਵਰਗਾ ਹੈਗਾ ਦੋਸਤੋ। ਹਾਈਟ ਵਿੱਚ ਵੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਵੱਡੀਆਂ ਮੱਝਾਂ ਵਿੱਚ ਦੋਸਤੋ ਇਹ ਮੱਝਾਂ ਹਨ। ਕਾਫੀ ਵਧੀਆ ਚੰਗੇ ਹਵਾਨਾ ਹੈਗਾ ਇਸ ਦਾ। ਇਸ ਨੇ ਤਕਰੀਬਨ ਹਜੇ ਪੰਜ ਦਿਨ, ਚਾਰ ਦਿਨ, ਤਕਰੀਬਨ ਇੱਕ ਹਫਤੇ ਦੇ ਨੇੜੇ ਲੈ ਜਾਣਾ ਹੈਗਾ ਸਮਾਂ। ਬਾਕੀ ਹਜੇ ਢਿੱਲ ਵੀ ਹੈਗੀ ਅਡਰ ਦੇ ਵਿੱਚ, ਹਜੇ ਭਰੂਗੀ, ਹਜੇ ਕਾਫੀ ਜ਼ਿਆਦਾ ਸੋਹਣਾ ਅਡਰ ਹਜੇ ਦੋ ਚਾਰ ਦਿਨ ਤੱਕ ਇਸ ਨੇ ਬਣਾ ਆਉਣਾ। ਸੋ ਵੀਰਿਓ, ਬਾਕੀ ਮਿਲਕ ਦੀ ਗੱਲ ਕਰੀਏ ਤਾਂ ਬਾਰਾਂ ਤੇਰਾਂ ਲੀਟਰ ਦੀ ਬਾਈ ਹੋਰਾਂ ਦੱਸਿਆ ਵੀ ਇਸ ਦੀ ਮਿਲਕ ਦੀ ਕਪੈਸਿਟੀ ਜਿਹੜੀ ਦੂਜੇ ਸੂਬੇ ਦੀ ਰਹੀ ਹੈਗੀ ਆ। ਆ ਥਣ ਮੋਟਾ ਲੱਗਾ ਹੈਗਾ, ਹਵਾਨਾ ਤੁਸੀਂ ਵੇਖ ਸਕਦੇ ਹੋ, ਬੇਦਾਗ ਬਿਲਕੁਲ ਸਾਫ਼ ਹਵਾਨੇ ਵਾਲੀਆਂ ਦੋਸਤੋ ਇਹ ਮੱਝਾਂ ਆਪਾਂ ਤੁਹਾਨੂੰ ਅੱਜ ਦਿਖਾਈਆਂ ਹਨ। ਆ ਜਿਹੜੀ ਇਹ ਮੱਝ ਵੀ ਆ ਕਾਫੀ ਜ਼ਿਆਦਾ ਸੋਹਣੀ ਅਡਰ ਵਾਲੀ ਹੈਗੀ ਆ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਮੱਝਾਂ ਖਰੀਦਣ ਦੇ, ਸੋ ਦੋਸਤੋ ਤੁਸੀਂ ਨੰਬਰ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਿੱਤੇ ਹਨ, ਨੰਬਰਾਂ 'ਤੇ ਸੰਪਰਕ ਤੁਸੀਂ ਕਰਕੇ ਜਿਹੜੀਆਂ ਇਹ ਮੱਝਾਂ ਖਰੀਦ ਸਕਦੇ ਹੋ। ਸੋ ਦੋਸਤੋ ਚੁਆਈ ਜਿਹੜੀਆਂ ਮੱਝਾਂ ਸੂਈਆਂ ਹਨ ਉਹਨਾਂ ਦੀ ਚੁਆਈ ਤੁਸੀਂ ਦੋ ਡੰਗ ਦੀ, ਇੱਕ ਡੰਗ ਦੀ, ਜਿਹੜੇ ਟਾਈਮ ਮਰਜ਼ੀ ਤੁਸੀਂ ਕਰਨੀ ਚਾਹੋ ਬੜੀ ਤਸੱਲੀ ਨਾਲ ਕਰ ਸਕਦੇ ਹੋ। ਆ ਲੋਕੇਸ਼ਨ ਦੋਸਤੋ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਇਹ ਜਿਹੜਾ ਲਹਿਰਾ ਬੇਟ ਪਿੰਡ ਹੈਗਾ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੈਗਾ ਜੀ। ਆਪਣਾ ਮਖੂ ਤੋਂ ਕੋਟ ਈਸੇ ਖਾਂ ਰੋਡ ਦੇ ਉੱਪਰ ਇਹ ਪਿੰਡ ਆਉਂਦਾ ਹੈ ਜੀ, ਲਹਿਰਾ ਬੇਟ। ਸੋ ਦੋਸਤੋ ਜਿਹੜੇ ਚਾਹਵਾਨ ਹੋਣ ਵੀਰ ਸੰਪਰਕ ਕਰਕੇ ਇਹ ਮੱਝਾਂ ਖਰੀਦ ਸਕਦੇ ਹੋ। ਸੋ ਦੋਸਤੋ ਆਪਾਂ ਜੇ ਇਹਦਾ ਮੁੱਲ ਦੀ ਗੱਲ ਕਰੀਏ ਤਾਂ ਇਹ ਤੀਜੀ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾਈ ਹੈ ਇਸ ਦਾ ਮੁੱਲ ਬਾਈ ਹੁਣੀ ਪਝੱਤਰ ਹਜ਼ਾਰ ਰੁਪਈਆ ਕਰਦੇ ਹਨ। ਇਹ ਪਹਿਲੀ ਜਿਹੜੀ ਆਪਾਂ ਨੰਬਰ ਵਾਲੀ ਮੱਝ ਦੀ ਗੱਲ ਕਰੀਏ ਇਸ ਦਾ ਮੁੱਲ ਦੋਸਤੋ ਇੱਕ ਲੱਖ ਰੁਪਈਆ ਹੈਗਾ। ਪੰਦਰਾਂ ਲੀਟਰ ਦੀ ਚੁਆਈ ਇਸ ਤਰ੍ਹਾਂ ਜਿਹੜਾ ਮਰਜ਼ੀ ਵੀਰ ਕਰ ਸਕਦਾ। ਦੂਜੇ ਜਿਹੜੀ ਦੂਜੇ ਨੰਬਰ 'ਤੇ ਹੈਗੀ ਹੈ ਦੋਸਤੋ ਇਸ ਦਾ ਮੁੱਲ ਨੱਬੇ ਹਜ਼ਾਰ ਰੁਪਈਆ ਹੈ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।